ਬੇਟੇ ਦਾ ਨਾਮ ਸੀ ਸਿਮਰਜੀਤ ਸਿੰਘ, ਉਮਰ ਇੱਕੀ ਸਾਲ। ਤੇ ਉਦੋਂ ਬਾਅਦ ਇਹ ਮਤਲਬ ਘਰੇ ਸੀ। ਉਦੋਂ ਬਾਅਦ ਇਹ ਮਨਵੀਰ ਸਿੰਘ ਇਹਨਾਂ ਨੂੰ ਸੱਦ ਕੇ ਲੈ ਕੇ ਆਇਆ ਘਰੋਂ ਆਪਦੀ ਗੱਡੀ 'ਚ। ਉਦੋਂ ਬਾਅਦ ਇਹ ਨਾਰੀਕਾਂ ਵੱਲ ਦੀ ਗਏ ਨੇ ਜੀ। ਉਦੋਂ ਬਾਅਦ ਇਹਨਾਂ ਨਾਲ ਹੋਰ ਮੁੰਡੇ ਉਹ ਕ- ਉੱਥੇ ਵਾਲੀਬਾਲ ਖੇਡਦੇ ਹੁੰਦੇ ਨੇ, ਉਹ ਮੁੰਡੇ ਰਲ ਗਏ। ਇਹਨਾਂ ਨਾਲ ਰਾੜਮਾ ਪੈਟਰੋਲ ਪੰਪ ਤੋਂ ਜੀ ਤੇਲ ਪਵਾਇਆ
ਭੈਣੀ
ਭੈਣੀ ਤੋਂ ਜੀ। ਭੈਣੀ ਤੋਂ ਬਾਅਦ ਇਹ ਰਾੜਮਾ ਬੇਦੀ ਮਲੇਰਕੋਟਲੇ ਆ ਰਹੇ ਸੀ। ਇਹ ਗ- ਗੱਡੀ ਦਾ ਗੱਡੀ ਦਾ ਜਿਹੜਾ ਸੱਜੇ ਪਾਸੇ ਵਾਲਾ ਟਾਇਰ ਪੈਂਚਰ ਹੋ ਗਿਆ ਜੀ। ਇਸ ਕਰਕੇ ਗੱਡੀ ਜਿਹੜੀ ਹੈ ਲੋਟ ਪੁੱਟ ਖਾ ਗਈ ਸੜਕ ਤੇ। ਇਸ ਕਾਰਨ ਮੇ- ਮੇਰੇ ਬੱਚੇ ਦੀ ਸਿਮਰਜੀਤ ਦੀ ਡੈਥ।
ਤੁਹਾਨੂੰ ਕਿੰਨੇ ਕੁ ਵਜੇ ਦੀ ਗੱਲ ਹੈ ਜੀ ਰਾਤ?
ਇਹ ਰਾਤ ਨੂੰ ਸਾਢੇ ਗਿਆਰਾਂ ਵਜੇ ਦੀ ਗੱਲ ਹੈ ਜੀ।
ਤੁਹਾਨੂੰ ਕਿੰਨੇ ਕੁ ਚਿਰ ਬਾਅਦ ਪਤਾ ਚੱਲਿਆ?
ਮੈਨੂੰ ਵੀ ਸਾਢੇ ਬਾਰਾਂ ਵਜੇ ਪਤਾ ਲੱਗਿਆ ਜੀ।
ਕਿੰਨੇ ਜਣੇ ਸਵਾਰ ਸੀ ਜੀ ਗੱਡੀ ਵਿੱਚ?
ਇਹਨਾਂ ਦੇ ਵਿੱਚ ਪੰਜ ਬੰਦੇ ਸਵਾਰ ਸੀ।
ਹਾਂਜੀ, ਕਿੰਨੇ ਦੀ ਡੈਥ ਹੋ ਚੁੱਕੀ ਹੈ?
ਉਹਨਾਂ ਦੇ ਵਿੱਚੋਂ ਦੋ ਦੀ ਤਾਂ ਮੌਕੇ ਤੇ ਡੈਥ ਹੋ ਗਈ ਜੀ, ਬਾਕੀ ਰੈਫਰ ਕਰਤੇ ਸੀ ਅਲੱਗ-ਅਲੱਗ ਆਪਣੇ ਹਸਪੀਟਲਾਂ ਨੂੰ। ਉਹਨਾਂ ਵਿੱਚੋਂ ਇੱਕ ਹੋਰ ਦੀ ਡੈਥ ਹੋ ਗਈ ਜੀ।
ਉਹਨੂੰ ਨਾਮ ਪਤਾ ਜੀ ਬੱਚਾ ਜਿਹੜੇ ਡੈਥ ਹੋਈ, ਬੱਚੇ ਜਿਹੜੇ ਸੀ ਸਾਰਿਆਂ ਦੇ?
ਹਾਂ ਜੀ, ਮੇਰੇ ਇੱਕ ਇੱਕ ਤਾਂ ਸਿਮਰਜੀਤ ਸਿੰਘ ਹੈ ਜੀ, ਉਹ ਮੇਰਾ ਬੱਚਾ ਹੀ ਹੈ ਜੀ।
ਹਾਂਜੀ,
ਤੇ ਦੂਜਾ ਆਪਣਾ ਹੈਗਾ ਅ, ਅ- ਅਲੀ ਸ਼ਾਨ ਹੈ ਜੀ, ਉਹ ਉਹਦੀ ਨਾਲ ਹੀ ਡੈਥ ਹੋ ਗਈ ਜੀ।
ਇਹ ਦੋਵੇਂ ਮੌਕੇ ਤੇ
ਇਹ ਮੌਕੇ ਤੇ ਡੈਥ ਹੋ ਗਈ ਜੀ। ਤੀਜਾ ਬੰਦਾ ਹੈਗਾ ਆਪਣੇ, ਉਹ ਵੀ ਜੋ ਜੁਵੇਦ ਹੈ ਜੀ ਜਮਾਲਪੁਰੇ ਦਾ, ਉਹਦੀ ਵੀ ਉਦੋਂ ਬਾਅਦ ਅ, ਜਦੋਂ ਰੈਫਰ ਕਰਤਾ ਉਦੋਂ ਬਾਅਦ ਉਹਦੀ ਜਾ ਕੇ ਹਸਪੀਟਲ ਦੇ ਵਿੱਚ ਡੈਥ ਹੋ ਗਈ ਜੀ।
ਤੁਹਾਨੂੰ ਇਹ ਜਾਣਕਾਰੀ ਕੋਈ ਹੈਗੀ ਵੀ ਕਾਹਦੇ ਨਾਲ ਐਕਸੀਡੈਂਟ ਹੋਇਆ?
ਮੈਂ ਮੈਨੂੰ ਤਾਂ ਜੀ ਇਹਦੀ ਕੋਈ ਜਾਣਕਾਰੀ ਨਹੀਂ ਹੈਗੀ ਜੀ। ਬਾਕੀ ਲੋਕ ਦੱਸਦੇ ਨੇ ਵੀ ਹਾਂ ਗੱਡੀ ਉਧਰੋਂ ਆਈ, ਉਦੋਂ ਟਾਇਰ ਫਟਿਆ ਸੀ, ਗੱਡੀ ਉਹ ਟੋਟੋ ਪੁੱਟੀਆਂ ਖਾ ਕੇ ਇਹ ਚਾਰੇ ਬੰਦੇ, ਦੋ ਅੱਗੇ ਡਿੱਗ ਪਏ ਜੀ, ਇਹ ਮੇਰਾ ਬੱਚਾ ਤੇ ਇੱਕ ਡਰਾਈਵਰ ਜੀ। ਤੇ ਬ- ਹੈ ਜੀ,
ਚੌਥੇ ਦਾ ਨਾਮ ਤੁਹਾਨੂੰ ਪਤਾ ਜੀ ਕੀ ਹੈ? ਚੌਥੇ ਦਾ ਨਾਮ ਹੀ ਦੱਸਿਆ ਮਨਵੀਰ ਸਿੰਘ।
ਮਨਵੀਰ ਸਿੰਘ ਹੈ ਜੀ।
ਕਿੰਨੀ ਕੁ ਉਮਰ ਦੀ ਹੈ ਚੌਥੀ ਇਹਨਾਂ ਦੀ ਸਭ ਬੱਚਿਆਂ ਦੀ?
ਮੇਰੇ ਬੱਚੇ ਦੀ ਤਾਂ ਇੱਕੀ ਸਾਲ ਦੀ ਉਮਰ ਸੀ ਜੀ, ਲਗਭਗ ਇੱਕੀ ਤੋਂ ਵੀਹ ਬਾਈ ਸਾਲ ਦੇ ਵਿੱਚ ਸੀ ਪੰਜੇ ਬੱਚੇ।
ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸਮੀਰ।
ਤੇ ਕਿੱਥੇ ਦੇ ਰਹਿਣ ਵਾਲੇ ਜੀ?
ਮੈਂ ਇਕਬਾਲ ਕਲੋਨੀ ਦਾ, ਮਲੇਰਕੋਟਲਾ।
ਸਰ, ਜਿਹੜਾ ਰਾਤੀ ਐਕਸੀਡੈਂਟ ਹੋਇਆ, ਇਹਦੇ ਬਾਰੇ ਕੀ?
ਸਰ, ਸਾਡਾ ਮਤਲਬ ਮੇਰਾ ਭਾਈ ਸੀਗਾ, ਕਜ਼ਨ ਸੀ ਮੇਰਾ, ਅ, ਅਲੀਸ਼ਾਨ ਨਾਮ ਉਹਦਾ, ਅਲੀਸ਼ਾਨ ਖਾਨ, ਔਰ ਤੇਈ ਸਾਲ ਦੀ ਉਮਰ ਸੀਗੀ। ਐਕਸੀਡੈਂਟ ਦਾ ਸਾਨੂੰ ਖੁਦ ਹੀ ਲੇਟ ਪਤਾ ਲੱਗਿਆ, ਸਾਨੂੰ ਕਾਲ ਆਈ ਬਾਅਦ ਤੋਂ ਹਸਪੀਟਲ 'ਚੋਂ, ਅਸੀਂ ਇੱਧਰ ਆ ਗਏ ਔਰ ਬਸ ਇੰਨਾ ਹੀ ਸਰ ਪਤਾ ਲੱਗਿਆ ਸਾਨੂੰ।
ਸਰ, ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇਹ ਗਿਆਰਾਂ ਸਾਢੇ ਗਿਆਰਾਂ ਵਜੇ ਦੀ, ਸਾਢੇ ਗਿਆਰਾਂ ਬਾਰਾਂ।
ਕਿੱਥੋਂ ਕਿੱਥੇ ਨੂੰ ਆ ਰਹੇ ਸੀਗੇ ਜੀ?
ਇਹ ਖੰਨੇ ਰੋਡ ਤੋਂ ਜੀ।
ਖੰਨੇ ਰੋਡ ਤੋਂ। ਉੱਥੇ ਕੋਈ ਮਤਲਬ ਖੇਡਣ ਖੁੱਡਣ ਜਾਂਦੇ ਨੇ ਜੀ?
ਸਰ ਇਹ ਸਰ ਨਹੀਂ ਨਹੀਂ ਖੇਡਣ ਨਹੀਂ ਜਾਂਦੇ। ਵੈਸੇ ਸਰ ਈਦ ਦਾ ਦਿਨ ਸੀ ਔਰ ਵੈਸੇ ਹੀ ਬੱਚੇ ਗਏ ਹੋਏ ਸੀ ਘੁੰਮਣ ਆਪਣਾ।
ਕੀ ਜਿਹੜੀ ਇਹਨਾਂ ਦੀ ਡੈਥ ਹੋਈ ਆ, ਇਹ ਮੌਕੇ ਤੇ ਹੋਈ ਆ ਕਿ ਉੱਥੋਂ ਜ਼ਖਮੀ ਹਾਲਤ 'ਚ ਲੈ ਕੇ ਆਂਦਾ ਗਿਆ?
ਸਰ, ਕੋਈ ਪਤਾ ਨਹੀਂ ਹੈਗਾ ਸਾਨੂੰ, ਹਜੇ ਦੱਸਿਆ ਨਹੀਂ ਗਿਆ।
ਤੁਹਾਨੂੰ ਜਾਣੀ ਕਾਫੀ ਦੇਰ।
ਹਾਂਜੀ।
ਇਹ ਕਿੰਨੇ ਜਾਣੇ ਹੈਗੇ ਸੀ ਉਸ ਕਾਰ ਦੇ ਵਿੱਚ ਜਿਹਦਾ ਐਕਸੀਡੈਂਟ ਹੋਇਆ?
ਸਰ, ਪੰਜ ਜਣੇ ਸੀ।
ਬਾਕੀ ਜਿਹੜੇ ਬ- ਬੱਚੇ ਹੈਗੇ ਨੇ ਨਾਲ ਇਹਨਾਂ ਦੇ ਹੈਗੇ ਸੀ, ਉਹਨਾਂ ਦੇ ਹਾਲਾਤ ਕਿੱਦਾਂ ਦੇ ਨੇ?
ਜੀ ਸਰ, ਉਹਨਾਂ ਦਾ ਵੀ ਹਲੇ ਸਾਨੂੰ ਕੋਈ ਪਤਾ ਨਹੀਂ ਲੱਗਿਆ, ਪਰ ਜਿੰਨਾ ਸਾਨੂੰ ਸੁਣਨ ਵਿੱਚ ਆਇਆ ਕਿ ਦੋ ਜਣਿਆਂ ਦੀ ਉੱਥੇ ਡੈਥ ਹੋ ਗਈ ਅਤੇ ਇੱਕ ਸਾਡਾ ਬੇਟਾ ਸੀ।
ਮੇਰਾ ਨਾਮ ਡਾਕਟਰ ਮੁਹੰਮਦ ਬਿਲਾਲ।
ਸਰ, ਕੱਲ ਰਾਤੀ ਇੱਕ ਐਕਸੀਡੈਂਟ ਹੋਇਆ ਸੀ ਖੰਨਾ ਰੋਡ ਤੇ, ਉਹਦੇ ਬਾਰੇ ਜਾਣਕਾਰੀ।
ਰਿਕਾਰਡ ਦੇ ਮੁਤਾਬਿਕ ਸਾਡੇ ਕੋਲ ਅ, ਪੰਜ ਅ, ਜਿਹੜੇ ਐਕਸੀਡੈਂਟ 'ਚ ਇਨਵੋਲਵ ਸੀ ਆਏ, ਜਿਹਦੇ ਵਿੱਚੋਂ ਇੱਕ ਉਮੈਰ ਅਸਲਮ, ਜਿਹਨੂੰ ਰੈਫਰ ਕੀਤਾ ਗਿਆ ਪਟਿਆਲੇ। ਦੂਸਰਾ ਪੇਸ਼ੈਂਟ ਸੀ ਪ੍ਰਭ ਸਿਮਰਨ, ਰਿਕਾਰਡ ਦੇ ਮੁਤਾਬਿਕ ਉਹਨੂੰ ਵੀ ਰੈਫਰ ਕੀਤਾ ਗਿਆ ਪਟਿਆਲੇ। ਤੀਸਰਾ ਸੀ ਮਨਵੀਰ, ਜਿਹਨੂੰ ਐਡਮਿਟ ਕੀਤਾ ਗਿਆ। ਉਸ ਤੋਂ ਬਾਅਦ ਉਹਦੀ ਹਾਲਤ ਖਰਾਬ ਹੁੰਦੀ ਦੇਖ ਕੇ ਔਨ ਡਿਊਟੀ ਡਾਕਟਰ ਵੱਲੋਂ ਰੈਫਰ ਕੀਤਾ ਗਿਆ ਆਪ ਸਮੇਂ ਬਾਅਦ। ਅ, ਚੌਥਾ ਅ, ਜੋ ਸਾਡੇ ਕੋਲ ਆਈ ਉਹ ਸੀ ਸਿਮਰਨਜੀਤ ਸਿੰਘ, ਜੋ ਬਰੋਡ ਡੈਡ ਸੀ। ਪੰਜਵਾਂ ਅਲੀ ਸ਼ਾਨ, ਇੱਕੀ ਸਾਲ ਦਾ, ਇਹ ਵੀ ਬਰੋਡ ਡੈਡ ਸੀ, ਜਿਹਦੀ ਇਨਫੋਰਮੇਸ਼ਨ ਅਸੀਂ ਰਿਲੇਟਡ ਪੁਲਿਸ ਸਟੇਸ਼ਨ। ਇਹਦਾ ਟਾਈਮ ਰਿਕਾਰਡ ਦੇ ਮੁਤਾਬਿਕ ਗਿਆਰਾਂ ਪਚਵੰਜਾ ਦਾ ਇਸ ਤਰ੍ਹਾਂ ਕਰਕੇ ਹੈ।
ਇਹ ਸਰ ਰਾਤ ਦਾ ਟਾਈਮ ਸੀਗਾ ਨਾ?
ਹਾਂਜੀ, ਗਿਆਰਾਂ ਪਚਵੰਜਾ ਪੀ ਐਮ।
ਜਿਹੜੇ ਸਰ ਪੇਸ਼ੈਂਟ ਰੈਫਰ ਕੀਤੇ ਨੇ, ਉਹਨਾਂ ਬਾਰੇ ਕੋਈ ਜਾਣਕਾਰੀ ਬਾਅਦ ਚ ਆਈ?
ਉਹਨਾਂ ਬਾਰੇ ਕੋਈ ਆਫੀਸ਼ੀਅਲ ਇਨਫੋਰਮੇਸ਼ਨ ਤਾਂ ਨਹੀਂ ਹੈ ਜੀ ਹਲੇ ਸਾਡੇ ਕੋਲ ਤੇ ਕੀ ਹੋਇਆ।
ਕਿੰਨੇ ਬੰਦੇ ਦਾ ਪੋਸਟਮਾਰਟਮ ਦੇ ਹੋਇਆ?
ਮਲੇਰਕੋਟਲੇ ਅ, ਇੱਕ ਪੁਲਿਸ ਪੇਪਰ ਪ੍ਰਪੋਜ਼ ਹੋਏ ਨੇ ਹਲੇ ਮੇਰੇ ਕੋਲ, ਅਲੀ ਸ਼ਾਨ ਢਾਈ ਵਜੇ ਦੇ ਟਾਈਮ, ਹਲੇ ਉਹਦਾ ਪੋਸਟਮਾਰਟਮ ਕੰਡਕਟ ਕਰਨਾ।
ਤੇ ਦੂਜੇ ਦਾ?
ਦੂਸਰੇ ਦੇ ਹਲੇ ਪੁਲਿਸ ਪੇਪਰ ਜਦੋਂ ਇਸ ਨੂੰ ਫਿਨਿਸ਼ ਕਰਾਂਗੇ, ਫਿਰ ਸੈਕਿੰਡ ਦੇਖਦੇ ਹਾਂ ਕੀ।
Thank you.
Poster ਥਾਣਾ ਸਦਰ ਅਹਿਮਦਗੜ੍ਹ। ਇਹ ਰਾਤ ਦੀ ਗੱਲ ਆ ਜੀ। ਰਾਤ ਸਾਢੇ ਗਿਆਰਾਂ ਵਜੇ ਪਿੰਡ ਰਾਣਵਾਂ ਸਕੋਡਾ ਗੱਡੀ ਵਿੱਚ ਪੰਜ ਬੱਚੇ ਸੀ ਜਿਹੜੇ ਸਵਾਰ ਹੋ ਕੇ ਆ ਰਹੇ ਸੀ ਮਲੇਰਕੋਟਲੇ ਨੂੰ। ਇਹ ਜਦੋਂ ਪਿੰਡ ਰਾਣਵਾਂ ਪਹੁੰਚੇ ਤਾਂ ਇਹਨਾਂ ਦੀ ਜਿਹੜੀ ਸਕੋਡਾ ਕਾਰ ਸੀ ਉਹ ਪਲਟਾ ਖਾ ਗਈ, ਜਾਣੀ ਕਿ ਕਈ ਲੋਟ ਪੋਟਣੀਆਂ ਖਾ ਕੇ ਪਲਟ ਗਈ ਕਈ ਝੂ। ਉਹਦੇ ਵਿੱਚ ਜਿਹੜੇ ਮੌਕੇ ਤੇ ਸਿਮਰਨਜੀਤ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਗੁਆਰਾ ਅਤੇ ਅਲੀ ਖਾਨ ਪੁੱਤਰ ਮੁਹੰਮਦ ਰਮਜ਼ਾਨ ਵਾਸੀ ਵੱਡਾ ਖਾਰਾ ਖੂਹ ਮਲੇਰਕੋਟਲਾ, ਉਮਰ ਇੱਕੀ ਸਾਲ, ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਬੱਚਿਆਂ ਦੀ। ਮਨਵੀਰ ਸਿੰਘ ਆ ਪੁੱਤਰ ਦਵਿੰਦਰ ਸਿੰਘ ਵਾਸੀ ਗੁਆਰਾ, ਇੱਕੀ ਸਾਲ, ਮੁਹੰਮਦ ਉਮੈਰ ਉਰਫ ਹੈਪੀ ਪੁੱਤਰ ਮੁਹੰਮਦ ਅਸਲਮ ਵਾਸੀ ਰਤਨ ਕਲੋਨੀ ਜਮਾਲਪੁਰਾ, ਮਨਵੀਰ ਸਿੰਘ ਵਾਸੀ ਡੇਰਾ ਬਸੀ। ਇਹ ਬੱਚੇ ਤਿੰਨੇ ਜ਼ਖਮੀ ਹੋ ਗਏ ਜੀ, ਜਿਨ੍ਹਾਂ ਨੂੰ ਮੰਨ ਲਾ ਸਰਕਾਰੀ ਹਸਪਤਾਲ ਮਲੇਰਕੋਟਲੇ ਲਿਆਂਦਾ ਸੀ, ਜਿੱਥੋਂ ਦਾਖਲ ਇਹਨਾਂ ਨੂੰ ਮੰਨ ਲਾ ਰੈਫਰ ਕਰਤਾ।
ਇਹਨਾਂ ਨੂੰ ਸਰ ਕਿੱਥੇ?
ਇੱਕ ਨੂੰ ਡੀਐਮਸੀ ਦਾ ਕਰਤਾ ਜੀ, ਦੋ ਬੱਚਿਆਂ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਦਾ।
ਉਹਨਾਂ 'ਚੋਂ ਕਿਸੇ ਦੀ ਆਈ ਹੈ ਜੀ ਖਬਰ?
ਦੂਜਿਆਂ ਬੱਚਿਆਂ ਬਾਰੇ ਅਜੇ ਕੁਛ ਨਹੀਂ ਪਤਾ ਲੱਗਿਆ ਜੀ। ਜਿਹੜਾ ਇਹ ਬੱਚੇ ਸੀ, ਇਹਦੇ ਬਾਰੇ ਗੁਰਮੇਲ ਸਿੰਘ ਪੁੱਤਰ ਰਣਧੀਰ ਸਿੰਘ ਵਾਸੀ ਗੁਆਰਾ ਦੇ ਬਿਆਨ ਤੇ ਅੰਡਰ ਸੈਕਸ਼ਨ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ ਆ।
ਸਰ, ਕਿੰਨੀਆਂ ਲਾਸ਼ਾਂ ਦਾ ਪੋਸਟਮਾਰਟਮ ਹੋ ਹੋ ਰਿਹਾ?
ਸਰ, ਦੋ ਲਾਸ਼ਾਂ ਦਾ ਪੋਸਟਮਾਰਟਮ ਹੋ ਰਿਹਾ ਜੀ।
ਬਾਕੀ ਦਾ ਹਜੇ ਕੋਈ ਇਨਫੋਰਮੇਸ਼ਨ ਹੈ ਨਹੀਂ ਜੀ?
ਨਾ ਸਰ, ਉਹਨਾਂ ਦੀ ਕੋਈ ਇਨਫੋਰਮੇਸ਼ਨ ਨਹੀਂ।